Maharaja ranjit singh ਦੁਨੀਆ ਦੇ ਮਸ਼ਹੂਰ ਰਾਜਿਆਂ ਵਿੱਚੋਂ ਇੱਕ ਸੀ, ਜੋ ਪੰਜਾਬ ਲਈ ਬਹੁਤ ਵਧੀਆ ਰਾਜਾ ਹੋਇਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਜ ਐਸੀ ਹਿਸਟੋਰਿਕ ਜਗ੍ਹਾ ਜੋ ਖਾਲਸਾ ਰਾਜ ਦੇ ਨਾਂ ਨਾਲ ਜਾਣੀ ਜਾਂਦੀ ਹੈ, ਜ਼ਿਲ੍ਹਾ Ropar, ਜਿੱਥੇ 1831 ਨੂੰ ਮਹਾਰਾਜਾ ਰਣਜੀਤ ਸਿੰਘ ਦੀ ਗਵਰਨਰ ਜਨਰਲ ਵਿਲੀਅਮ ਬੈਂਟਿਕ ਨਾਲ ਇੱਕ ਸੰਧੀ ਹੋਈ ਤੇ ਉਸ ਸੰਧੀ ਦੇ ਅਨੁਸਾਰ ਆਪਣੀਆਂ ਹੱਦਾਂ ਸਰਹੱਦਾਂ ਦੇ ਸੰਬੰਧੀ ਵਾਰਤਾਲਾਪ ਹੋਈ। ਤੇ ਜਿੱਥੇ ਖਾਲਸਾ ਰਾਜ ਦਾ ਇਹ ਝੰਡਾ ਲੱਗਿਆ ਹੋਇਆ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਸਤਲੁਜ ਨਦੀ ਦੇ ਕੰਢੇ 'ਤੇ ਸਥਿਤ ਹੈ। ਜੋ ਇਸ ਸੰਧੀ ਦਾ ਮੀਟਿੰਗ ਪੁਆਇੰਟ ਹੈ, ਉਹ ਮਹਾਰਾਜਾ ਰਣਜੀਤ ਸਿੰਘ ਪਾਰਕ ਸਤਲੁਜ ਦਰਿਆ ਦੇ ਕੰਢੇ 'ਤੇ ਸਥਿਤ ਹੈ, ਜਿੱਥੇ ਪਿੱਪਲ ਥੱਲੇ East India company ਦੇ ਗਵਰਨਰ ਤੇ ਮਹਾਰਾਜਾ ਰਣਜੀਤ ਸਿੰਘ ਵਿਚਕਾਰ ਕੁਝ ਹੱਦਾਂ ਸਰਹੱਦਾਂ ਨੂੰ ਲੈ ਕੇ ਅਤੇ ਕੁਝ ਵਪਾਰ ਸੰਬੰਧੀ ਸਮਝੌਤਾ ਹੋਇਆ। ਤੇ ਇਹ ਸਮਝੌਤਾ ਇੱਕ ਦੂਜੇ ਤੋਂ ਹੁੰਦੇ ਫਾਇਦਿਆਂ ਨੂੰ ਦੇਖ ਕੇ ਮੁੱਖ ਰੱਖਦੇ ਹੋਏ ਦੋਨਾਂ ਵਿਚਕਾਰ 1831 ਨੂੰ ਕੀਤਾ ਗਿਆ।